ਤੀਜ ਮੌਕੇ malerkotla ਵਿਖੇ ਇੱਕ ਵਿਸ਼ੇਸ਼ ਪ੍ਰੋਗਰਾਮ ਧੀਆਂ ਪੰਜਾਬ ਦੀਆਂ ਆਯੋਜਿਤ ਕੀਤਾ ਜਾ ਰਿਹਾ ਹੈ, ਜੋ ਕਿ ਦਸ ਅਗਸਤ ਨੂੰ ਐਮਪਾਇਰ ਹੋਟਲ ਵਿਖੇ ਆਯੋਜਿਤ ਹੋਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਆਰਗੇਨਾਈਜ਼ਰਸ ਨੇ ਦੱਸਿਆ ਕਿ ਇਸ ਪ੍ਰੋਗਰਾਮ ਦੇ ਵਿੱਚ ਕਈ ਵਿਸ਼ੇਸ਼ ਗੈਸਟ ਆ ਰਹੇ ਹਨ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਪਹੁੰਚਣ। ਜੀ ਮੈਮ, ਥੋੜਾ ਦੱਸੋ ਆਪਣੇ ਇਵੈਂਟ ਦੇ ਬਾਰੇ, ਕੀ ਇਵੈਂਟ ਕਰਨ ਜਾ ਰਹੇ ਹੋ?
ਸਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸੰਦੀਪ ਸ਼ਰਮਾ, ਮੈਂ ਆਸਟ੍ਰੇਲੀਆ ਫਾਰ ਇਮੀਗ੍ਰੇਸ਼ਨ ਤੋਂ ਹਾਂ। ਸਰ, ਮੈਂ ਇਹ ਅਹ, ਦੱਸਣਾ ਚਾਹੁੰਦੀ ਹਾਂ ਅੱਜ ਸਾਰਿਆਂ ਨੂੰ ਕਿ ਅਸੀਂ ਪੰਜਾਬ ਦਾ ਸਭ ਤੋਂ ਬੜਾ ਇੱਕ ਇਵੈਂਟ ਆਰਗੇਨਾਈਜ਼ ਕਰਨ ਜਾ ਰਹੇ ਹਾਂ, ਜਿਹੜਾ ਕਿ ਧੀਆਂ ਪੰਜਾਬ ਦੀਆਂ, ਜਿਹਦੇ ਵਿੱਚ ਵੂਮਨ ਇੰਪਾਵਰਮੈਂਟ ਨੂੰ ਮੇਨਲੀ ਜਿਹੜਾ ਫੋਕਸ ਕੀਤਾ ਗਿਆ, ਤਾਂ ਕਿ ਵੂਮਨ ਨੇ ਜਿਹੜੇ ਉਹ ਡਿਪੈਂਡੈਂਟ ਦੀ ਜਗ੍ਹਾ ਇੰਡੀਪੈਂਡੈਂਟ ਹੋ ਸਕਣ। ਇਸ ਇਵੈਂਟ ਦੇ ਵਿੱਚ ਅਸੀਂ ਕਾਫੀ ਸਾਰੀਆਂ ਅਹ, ਜਿਹੜੇ ਇਵੈਂਟਸ ਨੇ ਆਰਗੇਨਾਈਜ਼ ਕਰਾਂਗੇ, ਜਿਹਦੇ ਵਿੱਚ ਅ, ਬੱਚੀਆਂ ਪਾਰਟਿਸਿਪੇਟ ਕਰਨਗੀਆਂ, ਇਵਨ ਦੋ ਬੁਆਏਜ਼ ਵੀ ਪਾਰਟਿਸਿਪੇਟ ਕਰ ਸਕਦੇ ਆ, ਤਾਂ ਕਿ ਉਹ ਵੀ ਆ ਕੇ ਆਪਣੀਆਂ ਅਹ, ਭੈਣਾਂ ਨੂੰ ਇੱਕ ਮ, ਪ੍ਰੋਤਸਾਹਨ ਦੇਣ, ਤਾਂ ਕਿ ਉਹ ਵੀ ਅੱਗੇ ਆਉਣ। ਠੀਕ ਹੈ, ਇਹ ਤੋਂ thank you.
ਜੀ ਮੈਮ, ਤੁਹਾਡਾ ਨਾਮ?
ਅਹ ਮੇਰਾ ਨਾਮ ਸ਼ੈਰੀ ਆ, ਸ਼ੈਰੀ ਲੈਕਮੀ ਮੇਕਅਪ ਸਟੂਡੀਓ ਤੋਂ ਮੈਂ।
ਔਰ ਕੀ ਇਵੈਂਟ ਹੈ, ਕਾ- ਕੀ ਮਕਸਦ ਹੈ ਤੁਹਾਡਾ ਇਵੈਂਟ ਨੂੰ ਆਰਗੇਨਾਈਜ਼ ਕਰਨ ਦਾ?
ਅਹ ਸਰ, ਸਾਡਾ ਇਵੈਂਟ ਤੀਜ ਦਾ ਫੈਸਟੀਵਲ ਦੇ ਉੱਪਰ ਕਰ ਰਹੇ ਹਾਂ ਅਸੀਂ। ਅਹ ਮਤਲਬ ਇਹਦੇ ਵਿੱਚ ਪੰਜਾਬੀ ਕਲਚਰ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ, ਜੋ ਹੌਲੀ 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 ਮਤਲਬ ਪਿੱਛੇ ਜਾ ਰਿਹਾ, ਅਲੋਪ ਹੁੰਦਾ ਜਾ ਰਿਹਾ। ਅੱਜ ਕੱਲ੍ਹ ਦੇ ਬੱਚੇ ਕਲ- ਅਹ ਪੰਜਾਬੀ ਕਲਚਰ ਭੁੱਲ ਰਹੇ ਨੇ ਤੇ ਦੂਸਰੇ ਕਲਚਰ ਚ ਅੱਗੇ ਆ ਰਹੇ ਨੇ। ਅਸੀਂ ਉਹ ਚੀਜ਼ ਮੂਹਰੇ ਰੱਖ ਰਹੇ ਹਾਂ ਦੁਬਾਰਾ ਤੇ ਅਸੀਂ ਅੰਪਾਇਰ ਹੋਟਲ ਚ ਕਰ ਰਹੇ ਹਾਂ। ਇਹਦੇ ਵਿੱਚ ਗਰਲਸ ਨੇ, ਜੋ ਕੁੜੀਆਂ ਨੇ, ਉਹਨਾਂ ਨੂੰ ਮੋਟੀਵੇਸ਼ਨ ਜ਼ਿਆਦਾ ਦੇ ਰਹੇ ਹਾਂ ਵੀ ਤੁਸੀਂ ਆਓ, ਪੰਜਾਬੀ ਕਲਚਰ ਵੱਲ ਦੇਖੋ ਵੀ ਆਪਣਾ ਪੰ- ਪਹਿਲਾ ਕਲਚਰ ਕੀ ਸੀਗਾ ਪੰਜਾਬੀ। ਇਸ ਲਈ ਅਸੀਂ ਇਹ ਆਰਗੇਨਾਈਜ਼ ਕਰ ਰਹੇ ਹਾਂ।
ਕੀ ਸ਼ੁਭ ਨਾਮ ਹੈ ਤੁਹਾਡਾ?
My name is Sona, Sona's Makeup Studio.
ਔਰ ਕੀ ਇਵੈਂਟ ਕਰਵਾ ਰਹੇ ਹੋ ਤੁਸੀਂ?
ਧੀਆਂ ਪੰਜਾਬ ਦੀਆਂ ਫੈਸਟੀਵਲ ਆਰਗੇਨਾਈਜ਼ ਕਰ ਰਹੇ ਹਾਂ। ਅਸੀਂ ਇਹਦੇ ਵਿੱਚ ਮਿਸ ਤੀਜ ਕੰਪੀਟੀਸ਼ਨ ਲੈ ਕੇ ਆ ਰਹੇ ਹਾਂ, ਮਹਿੰਦੀ ਕੰਪੀਟੀਸ਼ਨ। ਜੋ ਵੀ ਕਿਸੇ ਨੇ ਪਾਰਟਿਸਿਪੇਟ ਕਰਨਾ ਹੈ, ਲੜਕੀਆਂ ਨੇ ਸਪੈਸ਼ਲੀ, ਲੜਕੀਆਂ ਵੀ ਕਰ ਸਕਦੀਆਂ ਨੇ ਔਰ ਲੜਕੇ ਵੀ ਕਰ ਸਕਦੇ ਨੇ। ਕਿਸੇ ਵੀ ਇੰਸਟੀਚਿਊਟ ਦੇ ਅਗਰ ਕਿਸੇ ਨੂੰ ਇੰਟਰਸਟ ਹੈ ਤਾਂ ਉਹ ਕੋਈ ਵੀ ਕਰ ਸਕਦਾ ਆ ਕੇ। ਤੇ ਇਹਦੇ ਵਿੱਚ ਹੋਰ ਵੀ ਐਕਟੀਵਿਟੀਜ਼ ਨੇ, ਗੇਮਸ ਵੀ ਨੇ। ਤੇ ਅਸੀਂ ਇੱਕ ਹੋਰ ਚੀਜ਼ ਕਰ ਰਹੇ ਹਾਂ, ਅਹ ਜਿਹੜੇ ਵੀ ਸਾਡੇ ਆਣਗੇ ਗੈਸਟ, ਉਹਨਾਂ ਦੇ ਲਈ ਅਹ ਇੱਕ ਸਰਪ੍ਰਾਈਜ਼ ਗਿਫਟ ਹੈ ਤੇ ਉਹ ਅਸੀਂ ਉਹਨਾਂ ਨੂੰ ਦਵਾਂਗੇ।
ਜੀ ਮੈਮ, ਕੀ ਸ਼ੁਭ ਨਾਮ ਤੁਹਾਡਾ?
ਅਹ ਮੇਰਾ ਨਾਮ ਮੁਸਕਾਨ ਹੈ, ਮੈਂ ਫਰੋਮ ਮੇਕਅਪ ਸਟੂਡੀਓ।
ਓਕੇ ਮੁਸਕਾਨ, ਕੀ ਇਵੈਂਟ ਕਰਵਾ ਰਹੇ ਹੋ ਤੁਸੀਂ?
ਅਸੀਂ ਤੀਜ ਦਾ ਫੈਸਟੀਵਲ ਕਰ ਰਹੇ ਹਾਂ, ਹਾਂਜੀ, ਦਸ ਤਰੀਕ ਐਮਪਾਇਰ ਹੋਟਲ ਦੇ ਵਿੱਚ।
ਓਕੇ, ਰਜਿਸਟ੍ਰੇਸ਼ਨ ਮਤਲਬ ਜੇ ਕਰਵਾਉਣੀ ਬੰਦੇ ਨੇ?
ਹਾਂਜੀ, ਸੱਤ ਤਰੀਕ ਤੋਂ ਪਹਿਲਾਂ ਪਹਿਲਾਂ ਕਰਵਾ ਸਕਦੇ ਹੋ।
ਓਕੇ, ਕੀ ਤਰੀਕਾ ਹੈ ਰਜਿਸਟ੍ਰੇਸ਼ਨ ਦਾ?
ਹਾਂਜੀ। ਕੰਟੈਕਟ ਨੰਬਰ ਦਿੱਤੇ ਹੋਏ ਆ ਤੇ ਤੁਸੀਂ ਉਹਨਾਂ ਉੱਪਰ ਕਾਲ ਕਰਕੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਅਸੀਂ ਫਿਰ ਤੁਹਾਨੂੰ ਪਾਸ ਸੈਂਡ ਕਰਾਂਗੇ, ਉਹ ਪਾਸ ਦੇ ਥਰੂ ਤੁਸੀਂ ਅੰਦਰ ਐਂਟਰੀ ਕਰ ਸਕਦੇ ਹੋ। ਹਾਂਜੀ।
ਜੀ ਮੈਮ, ਥੋੜਾ ਦੱਸੋ ਆਪਣਾ ਅਹ, ਜੋ ਇਵੈਂਟ ਕਰਵਾ ਰਹੇ ਹੋ, ਕੀ ਹੈ ਉਹ?
Hello everyone, I'm Shahin Rana from Shahin Rana the Plush Salon. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਅ, ਤੀਜ ਫੈਸਟੀਵਲ ਆਰਗੇਨਾਈਜ਼ ਕਰਵਾ ਰਹੇ ਹਾਂ ਤੀਆਂ ਪੰਜਾਬ ਦੀਆਂ, ਜਿਹਦੇ ਵਿੱਚ ਆਪਾਂ ਬਹੁਤ ਸਾਰੇ ਪਰਫਾਰਮੈਂਸ ਦੇ ਰਹੇ ਹਾਂ, ਡਾਂਸ ਪਰਫਾਰਮੈਂਸ, ਮਾਡਲਿੰਗ, ਤੁਸੀਂ ਕੁਝ ਵੀ ਆਪਣਾ ਮਹਿੰਦੀ ਕੰਪੀਟੀਸ਼ਨ ਕਰਵਾ ਰਹੇ ਹਾਂ। ਅ, ਕੋਈ ਵੀ ਬੱਚਾ ਪਰਫਾਰਮੈਂਸ ਕਰ ਸਕਦਾ ਹੈ, ਮਹਿੰਦੀ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਸਕਦਾ ਹੈ। ਅ, ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੇ ਹੋ।